ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਜੀਭ ਤੇ ਜੁਬਾਨ ਦੋਹਾਂ 'ਚ ਫਰਕ ਹੁੰਦਾ ਤੇ ਦੋਹਾਂ ਦੇ ਲੱਗੇ ਫੱਟਾਂ 'ਚ ਵੀ ਫਰਕ ਹੁੰਦਾ, ਦੋਹਾਂ ਦੇ ਲੱਗੇ ਜ਼ਖਮ 'ਚ ਵੀ ਫਰਕ ਹੁੰਦਾ। ਤੁਸੀਂ ਕਹੋਗੇ ਕਿ ਜੀਭ ਤੇ ਜ਼ੁਬਾਨ ਤਾਂ ਇੱਕ ਹੀ ਹੁੰਦੀ ਹੈ, ਪਰ ਅੱਜ ਤੁਹਾਨੂੰ ਦੋਨਾਂ ਦੇ ਅਰਥ ਦੱਸਦੀ ਹਾਂ ਕਿ ਜੀਭ ਕੀ ਹੁੰਦੀ ਤੇ ਜ਼ੁਬਾਨ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰ ਲਈਏ ਜੀਭ ਦੀ, ਜੀਭ ਉਹ ਆ ਜਿਹੜੀ ਸਾਡੇ ਖਾਣਾ ਖਾਣ 'ਚ ਮਦਦ ਕਰਦੀ ਆ, ਜਿਹੜੀ ਸਾਡਾ ਖਾਣਾ ਅੰਦਰ ਖੜਨ 'ਚ ਮਦਦ ਕਰਦੀ ਆ ਤੇ ਸਾਡੇ ਦੰਦਾਂ ਦੇ ਵਿੱਚ ਰਹਿ ਕੇ ਆਪਣਾ ਬਚਾਅ ਕਰਦੀ ਆ। ਤੇ ਜਦੋਂ ਇਹਦੇ ਤੇ ਕੋਈ ਜ਼ਖਮ ਲੱਗ ਜਾਂਦਾ ਨਾ, ਇਹਦੇ ਤੇ ਕੋਈ ਫੱਟ ਲੱਗ ਜਾਂਦਾ, ਤਾਂ ਉਹਨੂੰ ਮੱਲਮ ਦੀ ਲੋੜ ਨਹੀਂ ਹੁੰਦੀ। ਇਹ ਬਹੁਤ ਛੇਤੀ ਤੇ ਆਪਣੇ ਆਪ ਠੀਕ ਹੋ ਜਾਂਦੀ ਆ, ਕਿਉਂਕਿ ਵੱਢਣ ਟੁੱਕਣ ਦਾ ਕੰਮ ਨਹੀਂ ਕਰਦੀ। ਇਹ ਆਪਣਾ ਬਚਾਅ ਰੱਖ ਕੇ ਤੇ ਖਾਣੇ ਨੂੰ ਅੰਦਰ ਖੜਨ ਦਾ ਕੰਮ ਕਰਦੀ ਆ। ਤੇ ਜੇ ਅਸੀਂ ਜ਼ੁਬਾਨ ਦੀ ਗੱਲ ਕਰੀਏ ਤੇ ਜ਼ੁਬਾਨ ਦਾ ਦਿੱਤਾ ਦੁੱਖ ਜਿਹੜਾ ਵਾ, ਇਸ ਜ਼ੁਬਾਨ ਦਾ ਦਿੱਤਾ ਜ਼ਖਮ ਜਿਹੜਾ ਆ ਨਾ, ਉਹ ਵਿਅਕਤੀ ਜਿੰਨੀਆਂ ਮਰਜ਼ੀ ਮਲਮਾਂ ਲਾ ਲੇ, ਜਿੰਨੇ ਮਰਜ਼ੀ ਓੜ ਪੋੜ ਕਰਦਾ ਫਿਰੇ, ਉਹ ਵਿਅਕਤੀ ਨੂੰ ਮਰਦੇ ਦਮ ਤੱਕ ਉਹ ਫੱਟ ਜਿਹੜਾ ਉਹ ਠੀਕ ਨਹੀਂ ਹੁੰਦਾ, ਕਿਉਂਕਿ ਜ਼ੁਬਾਨ ਦਾ ਫੱਟ ਜਿਹੜਾ ਆ ਨਾ, ਇਹ ਬਹੁਤ ਜ਼ਹਿਰੀਲਾ ਹੁੰਦਾ। ਤੇ ਇਹ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਜ਼ੁਬਾਨ ਜਿਹੜੀ ਹੈ ਨਾ, ਇਹ ਬੜਾ ਕੁਛ ਕਰਾ ਦਿੰਦੀ ਆ। ਇਹ ਜ਼ੁਬਾਨ ਰਿਸ਼ਤੇ ਜਿਹੜੇ ਗੂੜ੍ਹੇ ਤੋਂ ਗੂੜ੍ਹੇ ਰਿਸ਼ਤੇ ਆ ਨਾ, ਉਹਨਾਂ ਨੂੰ ਛਡਾ ਦਿੰਦੀ ਆ। ਇਹੋ ਜਿਹਾ ਜ਼ਹਿਰੀਲਾ ਜ਼ਖਮ ਦਿੰਦੀ ਆ ਇਹ। ਇਸ ਕਰਕੇ ਹੀ ਕਿਹਾ ਆ ਕਿ ਜੀਭ ਤੇ ਜ਼ੁਬਾਨ ਦੋਨਾਂ ਦੇ ਫੱਟਾਂ ਦੇ ਵਿੱਚ ਫਰਕ ਆ, ਦੋਨਾਂ ਦੇ ਜ਼ਖਮਾਂ ਦੇ ਵਿੱਚ ਫਰਕ ਆ। ਤੇ ਜੇਕਰ ਇਹਨਾਂ ਨੂੰ ਕੰਟਰੋਲ 'ਚ ਰੱਖਿਆ ਜਾਵੇ ਨਾ, ਤਾਂ ਫਿਰ ਬਹੁਤ ਸਾਰਾ ਬਚਾਅ ਹੋ ਜਾਂਦਾ। ਜੇ ਜੀਭ ਨੂੰ ਕੰਟਰੋਲ 'ਚ ਰੱਖਿਆ ਜਾਵੇ ਨਾ, ਤਾਂ ਵਿਅਕਤੀ ਦੀ ਸਿਹਤ ਸਹੀ ਰਹਿੰਦੀ ਆ, ਵਿਅਕਤੀ ਤੰਦਰੁਸਤ ਰਹਿੰਦਾ ਆ। ਕਿਉਂਕਿ ਜੇਕਰ ਜੀਭ ਕੰਟਰੋਲ 'ਚ ਰਹਿ ਜਾਵੇ ਤੇ ਫਿਰ ਐਵੇਂ ਭਾਂਤ ਭਾਂਤ ਦੀਆਂ ਚੀਜ਼ਾਂ ਨਾ ਖਾਵੇ ਤਾਂ ਸਿਹਤ ਠੀਕ ਰਹਿੰਦੀ ਆ। ਤੇ ਜੇ ਜ਼ੁਬਾਨ ਕੰਟਰੋਲ 'ਚ ਰਹਿ ਜਾਵੇ ਨਾ, ਜਿਹਨੂੰ ਜ਼ੁਬਾਨ ਕੰਟਰੋਲ 'ਚ ਰੱਖਣੀ ਆ ਜਾਵੇ, ਉਹਦੇ ਰਿਸ਼ਤੇ ਬਚੇ ਰਹਿੰਦੇ ਆ। ਤੇ ਇਹ ਗੱਲ ਤੋਂ ਤੁਸੀਂ ਸਾਰੇ ਵਾਕਫ ਹੋ।